ਨੌਂ ਨਵੰਬਰ ਦੋ ਹਜ਼ਾਰ ਪੱਚੀ ਹੈ, ਰਾਤ ਦੇ ਅੱਠ ਵਜੇ। ਇਸ ਸਮੇਂ ਉੱਤਰ ਪੱਛਮ ਦੀਆਂ ਹਵਾਵਾਂ ਵਗ ਰਹੀਆਂ, ਜਿਹਦੇ ਕਰਕੇ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਮੌਸਮ ਦੇ ਵਿੱਚ ਆਪਾਂ ਦੇਖੀਏ ਤਾਂ ਆਉਣ ਵਾਲੇ ਕੁਝ ਦਿਨ ਲਗਾਤਾਰ ਖੁਸ਼ਕ ਹੈ। ਵੱਖ-ਵੱਖ ਮਾਡਲ ਸਾਨੂੰ ਇਹ ਦਿਖਾ ਰਹੇ ਹੈ ਕਿ ਅਗਲੇ ਦਸ ਦਿਨ, ਮਤਲਬ ਕਿ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਕਿਤੇ ਵੀ ਕੋਈ ਕਾਰਵਾਈ ਹੋਣ ਵਾਲੀ ਨਹੀਂ, ਮੌਸਮ ਖੁਸ਼ਕ ਹੈ, ਖੁੱਲ੍ਹ ਕੇ ਕਣਕਾਂ ਬੀਜੋ, ਬੇਫਿਕਰ ਹੋ ਕੇ ਕਣਕ ਬੀਜੋ। ਪਰੰਤੂ ਇੱਕ ਘਟਨਾਕ੍ਰਮ ਹੋ ਰਿਹਾ ਹੈ, ਜਦੋਂ ਇਹ ਮੌਸਮ ਦੇ ਵਿੱਚ ਠੰਡੀਆਂ ਉੱਤਰ ਪੱਛਮ ਵਾਲੀਆਂ ਹਵਾਵਾਂ ਆ ਰਹੀਆਂ ਤਾਂ ਉਹਦੇ ਨਾਲ ਸਰਦੀ ਸ਼ੁਰੂ ਹੋ ਗਈ। ਤੁਸੀਂ ਇਹ ਨਾ ਕਹੋ ਕਿ ਹੁਣ ਸਰਦੀ ਨਹੀਂ ਆਈ, ਸਰਦੀ ਸ਼ੁਰੂ ਹੋ ਗਈ ਹੈ। ਹੁਣ ਤਾਪਮਾਨ ਨਹੀਂ ਵਧਣੇ, ਲਗਾਤਾਰ ਤਾਪਮਾਨ ਘਟਣੇ ਨੇ। ਜਿਵੇਂ ਕਿ ਮੈਂ ਸਾਹਮਣੇ ਆਪਣੀ ਸਕਰੀਨ ਤੇ ਦੇਖ ਰਿਹਾ ਹਾਂ। ਸਭ ਤੋਂ ਪਹਿਲਾਂ ਮੈਂ ਰਾਜਸਥਾਨ ਦੇ ਤੁਹਾਨੂੰ ਗੱਲ ਦੱਸਣਾ ਚਾਹਾਂਗਾ ਕਿ ਰਾਜਸਥਾਨ ਦੇ ਵਿੱਚ ਫਤਿਹਪੁਰ ਦਾ ਤਾਪਮਾਨ, ਰਾਤ ਦਾ ਤਾਪਮਾਨ ਸੱਤ ਡਿਗਰੀ ਚਲਾ ਗਿਆ, ਨਗੌਰ ਅੱਠ ਡਿਗਰੀ ਤੇ ਚਲਾ ਗਿਆ, ਹਰਿਆਣਾ ਵੀ ਠੰਡਾ, ਹਿਮਾਚਲ ਵੀ ਠੰਡਾ ਹੈ, ਖੁਸ਼ਕ ਹੈ। ਤੇ ਜੇ ਪੰਜਾਬ ਦੇ ਵਿੱਚ ਗੱਲ ਕਰੀਏ, ਰਾਤ ਦਾ ਤਾਪਮਾਨ ਅੱਠ ਡਿਗਰੀ ਤੇ ਆ ਗਿਆ ਫਰੀਦਕੋਟ ਦਾ। ਸਾਡਾ ਫਿਰੋਜ਼ਪੁਰ ਜੋ ਹੈ, ਇੱਥੇ ਤਾਪਮਾਨ ਰਾਤ ਦਾ ਨੌਂ ਪੁਆਇੰਟ ਅੱਠ ਤੇ ਹੈ, ਅੱਠ ਪੁਆਇੰਟ ਚਾਰ ਬਠਿੰਡਾ ਹੈ, ਪਟਿਆਲਾ ਵੀ ਦਸ ਪੁਆਇੰਟ ਤਿੰਨ ਹੈ। ਇਸ ਦੇ ਨਾਲ ਨਾਲ ਰੋਪੜ, ਹੁਸ਼ਿਆਰਪੁਰ, ਰੋਪੜ ਅੱਠ ਪੁਆਇੰਟ ਚਾਰ, ਹੁਸ਼ਿਆਰਪੁਰ ਨੌਂ ਪੁਆਇੰਟ ਦੋ, ਇਹ ਤਾਪਮਾਨ ਜਿਹੜੇ ਪੰਜਾਬ ਦੇ ਆ ਰਾਤ ਦੇ। ਦਿਨ ਦੇ ਤਾਪਮਾਨ ਤੀਹ, ਅਠਾਈ, ਸਤਾਈ, ਤੀਹ, ਸਤਾਈ, ਅਠਾਈ, ਪੱਚੀ ਇਸ ਤਰ੍ਹਾਂ ਦੇ ਤਾਪਮਾਨ ਨੇ। ਕਿਉਂਕਿ ਦਿਨੇ ਧੁੱਪ ਨਿਕਲ ਰਹੀ ਹੈ, ਇਸ ਕਰਕੇ ਤੁਹਾਨੂੰ ਇਹ ਲੱਗ ਰਿਹਾ ਕਿ ਠੰਡ ਨਹੀਂ ਹੈਗੀ। ਜਿਹੜੀ ਰਾਤ ਵਾਲੀ ਠੰਡ ਹੈ, ਇਹ ਤੁਹਾਡੇ ਪਾਲਤੂ ਪਸ਼ੂਆਂ ਦਾ ਨੁਕਸਾਨ ਕਰ ਰਹੀ ਹੈ, ਉਹਨਾਂ ਨੂੰ ਬਿਮਾਰ ਕਰ ਸਕਦੀ ਹੈ। ਇਹਦੇ ਕਰਕੇ ਟਾਈਮ ਆ ਗਿਆ ਕਿ ਪਸ਼ੂ ਹੁਣ ਆਪਾਂ ਅੰਦਰ ਕਰਨੇ ਸ਼ੁਰੂ ਕਰ ਦਈਏ। ਤੁਸੀਂ ਆਪ ਬਾਹਰ ਨਿਕਲ ਕੇ ਦੇਖੋ, ਤਾਪਮਾਨ ਬਹੁਤ ਹੈ। ਅੱਠ ਡਿਗਰੀ ਤਾਪਮਾਨ ਪੂਰੀ ਠੰਡ ਹੁੰਦੀ ਹੈ, ਕੋਈ ਥੋੜੀ ਠੰਡ ਨਹੀਂ ਹੁੰਦੀ। ਹਰਿਆਣੇ ਦੇ ਵਿੱਚ ਦੇਖ ਲਓ, ਸਕਰੀਨ ਦੇ ਉੱਪਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਜਾ ਰਿਹਾ ਕਿ ਅੱਠ ਪੁਆਇੰਟ ਦੋ ਹਿਸਾਰ ਦਾ ਤਾਪਮਾਨ ਹੈ। ਇਸੇ ਤਰੀਕੇ ਨਾਲ ਅੱਠ ਪੁਆਇੰਟ ਨੌਂ ਜਿਹੜਾ ਹੈਗਾ ਸੋਨੀਪਤ ਦਾ ਹੈ, ਸਿਰਸਾ ਦਾ ਨੌਂ ਪੁਆਇੰਟ ਨੌਂ ਹੈ, ਅੱਠ ਪੁਆਇੰਟ ਛੇ ਮਹਿੰਦਰਗੜ੍ਹ ਦਾ ਹੈ। ਬਾਕੀ ਤਾਪਮਾਨ ਬਾਰਾਂ, ਤੇਰਾਂ, ਦਸ, ਨੌਂ, ਗਿਆਰਾਂ ਇਸ ਤਰੀਕੇ ਦੇ ਰਾਤ ਦੇ ਤਾਪਮਾਨ ਬਣੇ ਹੋਏ ਹੈ। ਦਿਨ ਦੇ ਤਾਪਮਾਨ ਫੇਰ ਹੋ ਗਏ ਅਠਾਈ, ਸਤਾਈ, ਉਨੱਤੀ, ਤੀਹ ਇਸ ਤਰ੍ਹਾਂ ਦੇ ਤਾਪਮਾਨ ਬਣੇ ਹੋਏ ਹੈ। ਦਿਨ ਦੇ ਸਮੇਂ ਧੁੱਪ ਹੈ, ਜਿਹਦੇ ਕਰਕੇ ਤੁਹਾਨੂੰ ਲੱਗਦਾ ਕਿ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਪਰੰਤੂ ਰਾਤ ਦੇ ਤਾਪਮਾਨ ਡਿੱਗ ਰਹੇ ਹੈ, ਉਹ ਤੁਹਾਡੇ ਪਸ਼ੂਆਂ ਦਾ ਨੁਕਸਾਨ ਕਰ ਸਕਦੇ। ਪਸ਼ੂ ਅੰਦਰ ਕਰਨੇ ਸ਼ੁਰੂ ਕਰੋ ਤੇ ਕਣਕ ਦੀ ਬਿਜਾਈ ਪਹਿਲ ਦੇ ਆਧਾਰ ਤੇ ਇਸ ਸਮੇਂ ਖਤਮ ਕਰੋ ਤੇ ਵਧੀਆ ਟਾਈਮ ਹੈ, ਬੈਸਟ ਟਾਈਮ ਹੈ, ਤਾਂ ਇਹ ਟਾਈਮ ਤੁਹਾਨੂੰ ਫਾਇਦਾ ਚੱਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।